ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਆਈਏ ਦੇਖ। ਦਾਤਾ ਜੀ।
ਦਾਤਾ ਜੀ ਮਿਹਰ ਕਰੋ। ਬਿਸ਼ਨੋਈ ਬਾਈ ਨੂੰ ਬੇਨਤੀ ਆ, ਇਹਨਾਂ ਨੇ ਹਿਰਨ ਮਾਰਿਆ, ਮੈਂ ਦੇਖਿਆ। ਫੋਨ ਦੀਆਂ ਦੋ ਕਿਸ਼ਤਾਂ ਰਹਿ ਗਈਆਂ, ਇਸ ਸਾਲ ਫੋਨ ਵੇਚ ਦੇਣਾ ਮੈਂ।
ਮਿਹਰ ਕਰੋ।
ਸਾਡਾ ਕੀ ਆ, ਅਸੀਂ ਜਿੱਦਾਂ ਆਏ ਉਦਾਂ ਹੀ ਚਲੇ ਜਾਣਾ ਵਾ। ਬਾਈ ਇੱਕ ਕੰਮ ਕਰ, ਬੈਲਟ ਲਾ ਕੇ ਮਾਰ ਸਾਡੇ। ਦੁਨੀਆ ਜਿਉਣ ਨਹੀਂ ਦਿੰਦੀ, ਇਹ ਮਾਰਨ ਨੂੰ ਫਿਰਦੇ। ਬਾਈ ਮੇਰੀ ਤਾਂ ਜੀਭ ਟੁੱਕੀ ਗਈ ਆ।
ਕਿਹੜੇ ਪਿੰਡੋਂ ਆਇਆ ਆ ਕੇ ਬੋਲੀਆਂ ਬੋਲੀਆਂ ਸੀ ਉਹਨੇ ਰੰਗ
ਕੋਈ ਨਾ ਕੋਈ ਨਾ, ਕਿਸੇ ਨੇ ਨਹੀਂ ਦੇਖਿਆ। ਆਹੀ ਕੁਛ ਜੇ ਮੁੰਡੇ ਕਰਦੇ, ਭੰਗੜੇ ਵਾਲੀ ਟੀਮ ਨੇ ਮੁੱਕੀਆਂ ਮਾਰਨੀਆਂ ਸੀ।
ਰੰਗ ਬੰਨ ਤੇ ਨੀ ਮੈਂ ਤਾਂ ਉਹਦੇ ਉੱਤੇ ਡੁੱਲ ਗਈ, ਕਾਹਦਾ ਚੰਦਰੇ ਨੇ ਮੇਰੇ ਵੱਲ।
ਸਟਾਰਟ ਤਾਂ ਵਧੀਆ ਕੀਤਾ, ਬਾਕੀ ਨਾਲ ਦੀਆਂ ਦਾ ਬੇੜਾ ਗਰਕ ਕਰਤਾ। ਰਾਤੀ ਫੋਨ ਚਲਾਉਂਦੀ ਰਹੀ, ਸਟੈਪ ਦੀ ਤਿਆਰੀ ਨਹੀਂ ਕੀਤੀ।
ਵੇ ਜਿਸਮ ਤਾਂ
ਕਾਸ਼ ਅਸੀਂ ਕਰੋਨਾ ਟਾਈਮ ਵਿੱਚ ਹੀ ਮਰ ਜਾਂਦੇ, ਤੁਸੀਂ ਸਾਨੂੰ ਮਾਰ ਦੇਣਾ ਇਦਾਂ। ਬਾਈ ਤੇਰੇ ਕੋ ਵਿਆਹ ਵਾਲੀ ਕਿਰਪਾਨ ਆ, ਮਾਰ ਸਾਡੀ ਛਾਤੀ 'ਚ।
ਵੇ ਜਿਸਮ ਤਾਂ ਆਉਂਦੇ ਜਾਂਦੇ ਰਹਿਣੇ, ਰੂਹਾਂ ਮਰਦੀਆਂ ਨੇ।
ਸਾਡੀ ਤਾਂ ਰੂਹ ਉਦਾਸ ਹੋ ਗਈ ਤੁਹਾਨੂੰ ਦੇਖ ਕੇ। ਸਾਡੀਆਂ ਤਾਂ ਰੂਹਾਂ ਹੀ ਅਲਟਰਾਸਾਊਂਡ 'ਚ ਚਲੀਆਂ ਗਈਆਂ ਲੱਗਦਾ। ਯਾਰ ਕੁਝ ਬਚਿਆ ਨਹੀਂ ਕਹਿਣ ਨੂੰ, ਕੀ ਕਵਾਂ। ਸਾਡੇ ਵਰਗੀਆਂ ਰੂਹਾਂ ਤਾਂ ਮਰੀਆਂ ਹੀ ਠੀਕ ਆ। ਨਾ ਕਰੋ ਨਾ ਕਰੋ, ਮੈਂ ਕਹਿਤਾ ਤੁਹਾਨੂੰ। ਤੇਰੇ ਕਰਕੇ ਵੀ ਤਾਂ ਗੋਲ ਕਰ ਦਿੰਨੇ ਆ ਜੀ ਨੇ ਜੇ। ਚੀਨ ਨੇ ਨਕਲੀ ਸੋਨੂ ਵੀ ਤਿਆਰ ਕਰ ਦਿੱਤਾ। ਕਰਨੈਲ ਅਸੀਂ ਜਿੱਤ ਗਏ ਓਏ। ਯੂਰਪ ਦਾ ਸੋਨੂ।
ਤੇਰੀ ਗੁੱਤ ਦੀ ਪਰਾਂਦੀ ਪਈ।
ਸਮੋਸਾ ਖਾ ਗਿਆ ਨਹੀਂ, ਕੁਝ ਨਹੀਂ ਹੋਇਆ। ਵਿਚਾਰੇ ਨੂੰ ਰੋਣ ਵੀ ਨਹੀਂ ਦਿੰਦੇ। ਵਧੀਆ ਸਿਆਪਾ ਮੁੱਕਿਆ।
ਤਾਂ ਵੀ ਕੋਈ ਗੱਲ ਨਹੀਂ।
ਵੀਰ ਸਿਰ ਆਪਣੇ ਚ ਜੂਆਂ ਕੱਢ ਕੇ ਮੇਰੇ ਪਾ ਦੇ। ਸਾਡੀ ਜਿਹੜੀ ਕਰਮਾਂ 'ਚ ਲੱਗਦਾ ਕਿਸੇ ਨੇ ਭਰੂਣ ਹੱਤਿਆ 'ਚ ਮਾਰਤੀ। ਲੱਗਦਾ ਪੈਸੇ ਦੇ ਕੇ ਹੁਣ ਆਪਦਾ ਹੀ ਟਾਈਮ ਚੁਕਾਉਣਾ ਪੈਣਾ।
ਮੰਗਦੀ ਨੀ ਵਾਲੀਆਂ ਮੈਂ ਸਿੰਪਲ ਜੀ ਵਾਲੀਆਂ, ਮੈਂ ਐਵੇਂ ਜੱਚਾਂ ਠੀਕ ਬਹੁਤਾ ਜਾਂਦੀ।
ਤੁਹਾਨੂੰ ਮੁਬਾਰਕਾਂ ਹੋਵੇ ਤੇ ਸਾਨੂੰ ਲਾਹਨਤਾਂ। ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਏ ਭਰਾ। ਬੀੜੀਆਂ ਪੀ ਪੀ ਬੁੱਲ ਸਾੜੇ ਪਏ ਆ ਪਹਾੜੀ ਬੱਕਰੇ ਨੇ।
ਬਹੁਤਾ ਜਾਂਦੀ ਨੀ ਬੁਟੀਕ ਵੇਖੀ, ਬਜਟ 'ਚ ਰਹੂੰ ਤੇਰੇ ਦਿਲ ਵਿੱਚ ਵੀ ਇੱਕ ਮੇਰੀ।
ਸਾਡਾ ਤਾਂ ਸਬਰ ਵਾਲਾ ਫਲ ਕੋਈ ਚੱਕ ਕੇ ਲੈ ਗਿਆ। ਬਸ ਦੋ ਕਿਸ਼ਤਾਂ ਰਹਿ ਗਈਆਂ, ਫੋਨ ਵੇਚ ਹੀ ਦੇਣਾ ਮੈਂ। ਕਮੈਂਟਾਂ 'ਚ ਸਲਫਾਸ ਦੀ ਸੇਵਾ ਕਿਹੜਾ ਕਰ ਰਿਹਾ? ਪੂਰਾ ਸੱਪ ਜ਼ਿਆਦਾ ਉੱਡ ਉੱਡ ਪੈਂਦਾ। ਜੋਗੀ ਨੂੰ ਪਤਾ ਜੇ ਮੈਂ ਬੀਣ ਬੰਦ ਕਰ ਦਿੱਤੀ ਇਹਨਾਂ ਨੇ ਡੰਗ ਲੈਣਾ ਮੈਨੂੰ। ਦੋਨੇ ਨਾਗ ਜ਼ਹਿਰੀਲੇ ਨੇ। ਬਾਬੇ ਦੇ ਸਾਹ ਮੁੱਕ ਜਾਣੇ ਪਰ ਇਹਨਾਂ ਨੇ ਕੀਲੇ ਜਾਣਾ। ਜ਼ਹਿਰੀਲੇ ਮਾਲ ਦਾ ਅਸਰ ਹੋਇਆ ਇਹਨਾਂ ਨਾਗਾਂ ਨੂੰ। ਕੌਡੀਆਂ ਵਾਲੇ ਸੱਪ ਨੇ ਤਾਂ। ਵੇ ਹਰਾਮਜ਼ਾਦੇ ਕਿੱਡੇ ਕਿੱਡੇ ਸੱਪ। ਹਜੇ ਕਹਿੰਦੇ ਮਾਲ ਪਿਓਰ ਨਹੀਂ ਆਉਂਦਾ। ਪਾਲਾ ਹੁਣ ਝੋਲੇ 'ਚ ਬਥੇਰਾ ਨੱਚ ਲਿਆ ਇਹਨਾਂ ਨੇ। ਹਰਾਮਜ਼ਾਦੇ ਤੜਕੇ ਤੜਕੇ ਚੋਰੀ ਕਰਨ ਲੱਗ ਗਏ। ਜਦੋਂ ਭੁਜੀਏ ਬਦਾਨੇ ਤੋਂ ਮਨ ਅੱਕ ਜਾਵੇ। ਕੋਈ ਨਾ, ਇਹ ਵੀ ਇੱਕ ਹਿੱਸਾ ਪ੍ਰਭਾਤ ਫੇਰੀਆਂ ਦਾ। ਸ਼ਰਧਾਲੂ ਅਮਰੂਦ ਦਾ ਡਾਕਾ ਮਾਰੀ ਜਾਂਦੇ ਨੇ। ਅੱਜ ਅਮਰੂਦ ਨੂੰ ਹੱਥ ਪਾਇਆ, ਕੱਲ ਬਰੂਦ ਨੂੰ ਹੱਥ ਪਾਊਗਾ। ਬਾਬਾ ਕਹਿੰਦਾ ਘਰੇ ਤੇ ਨਹਾਉਣਾ ਨਹੀਂ, ਇੱਥੇ ਨਹਾ ਲਾ। ਬਾਬਾ ਕਹਿੰਦਾ ਅੱਜ ਨਹੀਂ ਨਹਾਤੇ ਬਿਨਾਂ ਜਾਣ ਦੇਣਾ ਤੈਨੂੰ। ਰੱਬ ਦੇ ਦਰਬਾਰ ਵਿੱਚ ਕੋਈ ਖਾਲੀ ਨਹੀਂ ਜਾਂਦਾ। ਦੰਦ ਕੱਢਦਾ ਹਰਾਮਜ਼ਾਦਾ। ਨਹਾ ਕੇ ਨਹੀਂ ਸੀ ਆਇਆ ਪਤੰਦਰ। ਇਹਦਾ ਤੇ ਤੇਲ ਵੀ ਨਹੀਂ ਮੁੱਕਣਾ ਭਰਾਵਾ। ਪਿੱਛੇ ਮੁੜ ਕੇ ਨਾ ਦੇਖੀ, ਨਹੀਂ ਤਾਂ ਮਾਰਿਆ ਜਾਏਗਾ ਜਿਉਣਿਆ। ਡਰਦਾ ਕਿਉਂ ਆ ਸਿੰਘ? ਇਹ ਨਹੀਂ ਮੁੜਦਾ ਹੁਣ। ਹੈਲੋ ਸਰਦਾਰ ਜੀ, ਸੱਪ ਆ ਗਿਆ ਹੈਗੀ, ਹਮ ਟਰੈਕਟਰ ਦੇ ਉੱਪਰ ਬੈਠੀ ਹੈਗੀ। ਆਜੋ ਥੱਲੇ, ਆਪਾਂ ਰਲ ਕੇ ਕੱਦੂ ਕਰਦੇ ਆਂ। ਸੱਪ ਵੀ ਕੱਦੂ ਕਰਨ ਆਇਆ ਵਾ। ਜੇ ਟਰੈਕਟਰ ਤੇ ਆ ਗਿਆ ਫੇਰ।
ਥੱਲੇ ਉਤਰ ਕੇ ਗੱਲ ਕਰੋ ਪਰੌਣੇ ਨਾਲ। ਹੈ ਹਰਾਮਜ਼ਾਦੇ, ਕਿਵੇਂ ਚੜ੍ਹੇ ਆ ਟਰੈਕਟਰ ਤੇ? ਆਪਣੇ ਖੇਤ ਕੋ ਕਹੀ ਜਾਣਾ, ਉਹਨੇ ਹਿੱਸਾ ਮੰਗ ਲੈਣਾ ਆਪਦਾ। ਉਹ ਦੇਖਦਾ ਮੋਟਰ ਬੰਦ ਆ ਕਿ ਚੱਲ ਰਹੀ ਆ।
ਤੇ ਨਹੀਂ ਇੱਕ ਕਿੱਲਾ ਪਾਉਣ।
ਆਪਣੇ ਖੇਤ ਉੱਤੋਂ ਨਿਗਾਹ ਮਾਰਦਾ, ਕੋਈ ਜਾਨਵਰ ਤੇ ਨਹੀਂ ਜਾ ਰਿਹਾ। ਮੈਨੂੰ ਲੱਗਿਆ ਪਿਛਲਾ ਟਾਇਰ ਪੈਂਚਰ ਹੋਇਆ ਹੋਣਾ। ਮੈਨੂੰ ਲੱਗਿਆ ਕਿਤੇ ਸੀਟ ਗਰਮ ਆ।
ਪਰ ਗਰੀਬਾਂ ਨੂੰ ਇਨਸਾਫ ਨਹੀਂ ਮਿਲਿਆ। ਦੋ ਕਿਲੋ ਸੌ ਦਾ ਸੇਬ ਪੰਜਾਹ ਰੁਪਏ ਕਿਲੋ ਪਾ ਦਿਓ।
ਦੋ ਕਿਲੋ ਹੋਰ ਕਰ ਦੋ ਲਿਫਾਫੇ 'ਚ ਇਨਸਾਫ। ਪੰਜਾਹ ਰੁਪਏ ਆ ਸਾਡੇ। ਨਹੀਂ ਭਾਊ, ਇਨਸਾਫ ਮਹਿੰਗਾ ਲਾਇਆ, ਪਿੱਛੋਂ ਇੱਕ ਸੌ ਵੀਹ ਦੇ ਦਿੰਦੇ ਨੇ।
ਕਿਰਤ ਵੀ ਕਰ ਰਹੇ ਆ ਤੇ ਸਾਡੇ ਨਾਲ ਗੱਲਬਾਤ ਵੀ ਕਰ ਰਹੇ ਆ।
ਪੰਜਾਹ ਰੁਪਏ ਅ, ਅ, ਸਾਡੇ।
ਪੰਜਾਹ ਰੁਪਏ ਦਾ ਇਨਸਾਫ ਦੇ ਦਿਓ। ਕਰਿਓ ਦੋ ਕਿਲੋ ਇਨਸਾਫ। ਘਰ ਬੈਠੇ ਸੇਬਾਂ ਦਾ ਰੇਟ ਪਤਾ ਲੱਗ ਗਿਆ।
ਕਰਜ਼ੇ ਦਾ ਭਾਰ ਵੀ ਨਾ ਜੱਟ ਤੇ ਪਿਆ, ਓ ਸੱਠ ਲੱਖ ਲਾਤਾ ਦਿਨਾਂ ਦੀ ਬਸ਼ੇਰੀ।
ਹਰਾਮਜ਼ਾਦਾ ਸੂਰਜ ਵੀ ਨਹੀਂ ਚੜਨ ਦਿੰਦਾ। ਐਦਾਂ ਲੱਗਦਾ ਜਿੱਦਾਂ ਘੋੜੇ ਨੇ ਨਰੇਸ਼ ਨੂੰ ਫੜਿਆ ਹੁੰਦਾ।
ਕਰੋੜ ਪੱਕਾ ਪੱਟ ਤੇ ਪਿਆ, ਘੋੜੀਆਂ ਦਾ ਸ਼ੌਕੀ ਗੱਡੀਆਂ ਤੇ ਚੜੇ ਨਾ।
ਬਾਈ, ਪੈਂਟ ਗਲੇ ਤੱਕ ਬੰਨਿਆ ਕਰ। ਇੱਕ ਦੂਜੇ ਨੂੰ ਦੇਖ ਕੇ ਦੋਨੇ ਹੀ ਡਰੀ ਜਾਂਦੇ ਨੇ। ਘੋੜਾ ਗਧੇ ਤੋਂ ਡਰ ਗਿਆ ਵਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਆ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.